ਇਨੀ ਦਿਨੀ ਨਾਭਾ ਵਿਖੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਚੁਣਨ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ ਹੈ, ਜਿਸ ਦੇ ਚੱਲਦਿਆਂ ਆੜ੍ਹਤੀ ਐਸੋਸੀਏਸ਼ਨ ਦੇ ਮੌਜੂਦਾ ਪ੍ਰਧਾਨ ਅਤੇ ਆੜ੍ਹਤੀ ਭਾਈਚਾਰੇ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਹਲਕਾ ਵਿਧਾਇਕ ਦੇਵ ਮਾਨ ਆੜ੍ਹਤੀਆਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਨੇ, ਜਿਸ ਦੇ ਚੱਲਦਿਆਂ ਹਲਕਾ ਵਿਧਾਇਕ ਦੇ ਵੱਲੋਂ ਆਪਣੇ ਹੀ ਭਾਈਚਾਰੇ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਚੁਣਿਆ ਜਾ ਰਿਹਾ ਹੈ ਅਤੇ ਦੂਜੇ ਪਾਸੇ ਮੌਜੂਦਾ ਪ੍ਰਧਾਨ ਜਤਿੰਦਰਜੀਤ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਮੰਡੀ ਬੋਰਡ ਦੇ ਅਫਸਰ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ ਆੜ੍ਹਤੀਆਂ ਦੀਆਂ ਕਿਤਾਬਾਂ ਲੈ ਗਏ ਨੇ ਅਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਤੁਸੀਂ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਦੇ ਵਿੱਚ ਨਾ ਖੜੋ।
ਇੱਥੇ ਮਾਨਯੋਗ ਸਾਡੇ ਐਮਐਲਏ ਸਾਹਿਬ ਸਰਦਾਰ ਦੇਵ ਸਿੰਘ ਗੁਰਦੇਵ ਮਾਨ ਜੀ, ਉਹ ਇੱਥੇ ਪਹੁੰਚੇ ਸੀ। ਉਹਨਾਂ ਨੇ ਆਪਦੇ ਵੱਲੋਂ ਇੱਕ ਮੰਡੀ ਦਾ ਜਿਹੜਾ ਪ੍ਰਧਾਨ ਆ, ਉਹ ਧੱਕੇ ਨਾਲ ਮੰਡੀ ਦੇ ਉੱਤੇ ਜੋ ਥਾਪਿਆ ਗਿਆ ਸੀ, ਜੋ ਭਾਈਚਾਰੇ ਨੂੰ ਮਨਜ਼ੂਰ ਨਹੀਂ ਸੀ। ਪਰ ਕੱਲ੍ਹ ਤੋਂ ਲਗਾਤਾਰ ਕੱਲ੍ਹ ਤੋਂ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਤੁਸੀਂ ਬੈਠੋ, ਪ੍ਰਧਾਨ ਮੈਂ ਬਣਾਤਾ, ਮੇਰਾ ਪ੍ਰਧਾਨ ਇਹ ਆ, ਤੁਹਾਨੂੰ ਪ੍ਰਧਾਨ ਅਸੀਂ ਚੋਣ ਨਹੀਂ ਲੜਨ ਦੇਵਾਂਗੇ। ਮੈਂ ਕੱਲ੍ਹ ਦਾ ਇਹ ਥ੍ਰੈਟ ਜਿਹੜੀ ਇਹਨਾਂ ਦੀ ਆ ਝੱਲਦਾ ਆ ਰਿਹਾ। ਕਦੇ ਕਿਸੇ ਅਫਸਰ ਦੇ ਫੋਨ ਆਉਂਦੇ ਨੇ ਜਾਂ ਅੱਜ ਜਿਹੜੀ ਇਹਨਾਂ ਨੇ ਬਿਲਕੁਲ ਘਟੀਆ ਹਰਕਤ ਕੀਤੀ ਆ, ਬੜੀ ਹੀ ਨਿੰਦਾਯੋਗ ਆ, ਜਿਹੜੀ ਸਾਡੇ ਆੜ੍ਹਤੀਆਂ ਦੇ ਜਾਂ ਸਾਡੇ ਸ਼ੈਲਰ ਵਾਲਿਆਂ ਦੀਆਂ, ਜੋ ਮੇਰੇ ਸਮਰਥਕ ਮੇਰੇ ਨਾਲ ਖੜ੍ਹੇ ਨੇ, ਉਹਨਾਂ ਦੀਆਂ ਕਿਤਾਬਾਂ ਚੱਕੀਆਂ ਗਈਆਂ ਨੇ ਔਰ ਸਾਨੂੰ ਥ੍ਰੈਟ ਕੀਤਾ ਗਿਆ ਵੀ ਤੁਹਾਡੇ 'ਤੇ ਕਾਰਵਾਈ ਕੀਤੀ ਜਾਏਗੀ ਜੇ ਤੁਸੀਂ ਇਲੈਕਸ਼ਨ ਨਹੀਂ ਆ ਕਰੋਗੇ। ਅਸੀਂ ਇਲੈਕਸ਼ਨ ਬਿਲਕੁਲ ਲੜਾਂਗੇ, ਮੇਰਾ ਭਾਈਚਾਰਾ ਮੇਰੇ ਨਾਲ ਖੜ੍ਹਾ ਤੇ ਖੜ੍ਹਾ ਤੇ ਅਸੀਂ ਇਲੈਕਸ਼ਨ ਬਿਲਕੁਲ ਲੜਾਂਗੇ। ਜੇ ਡੀਐਮਓ ਸਾਹਿਬ ਨੂੰ ਲੋੜ ਆ, ਉਹਨਾਂ ਨੂੰ ਪ੍ਰਧਾਨਗੀ ਦੇ ਦਿੰਦੇ ਹਾਂ, ਐਮਐਲਏ ਸਾਹਿਬ ਨੂੰ ਲੋੜ ਆ, ਉਹਨਾਂ ਨੂੰ ਪ੍ਰਧਾਨਗੀ ਦੇ ਦਿੰਦੇ ਹਾਂ। ਸਾਡੀਆਂ ਜਿੱਥੋਂ ਕਿਤਾਬਾਂ ਦੀ ਗੱਲ ਆ, ਅਸੀਂ ਕਿਤਾਬਾਂ ਆਪਣੀਆਂ ਡੀਐਮਓ ਸਾਹਿਬ ਦੇ ਦਫ਼ਤਰ ਭੇਜ ਦਿੰਦੇ ਹਾਂ, ਐਮਐਲਏ ਸਾਹਿਬ ਦੇ ਦਫ਼ਤਰ ਭੇਜ ਦਿੰਦੇ ਹਾਂ, ਜਾਂ ਅਸੀਂ ਆਪਦੀਆਂ ਦੁਕਾਨਾਂ ਦੀਆਂ ਜਿਹੜੀਆਂ ਹੈਗੀਆਂ ਸ਼ਟਰ ਡਾਊਨ ਕਰਤੇ ਆ, ਉਹਨਾਂ ਦੀਆਂ ਚਾਬੀਆਂ ਡੀਐਮਓ ਸਾਹਿਬ ਨੂੰ ਦੇ ਦਿੰਦੇ ਹਾਂ ਜਾਂ ਐਮਐਲਏ ਸਾਹਿਬ ਨੂੰ ਦੇ ਦਿੰਦੇ ਹਾਂ। ਜੇ ਸਾਡੇ ਵਪਾਰ ਨੂੰ ਇਸ ਤਰ੍ਹਾਂ ਦੱਬਣਗੇ, ਇਹ ਬਿਲਕੁਲ ਸਾਡਾ ਭਾਈਚਾਰਾ ਬਰਦਾਸ਼ਤ ਨਹੀਂ ਕਰੂਗਾ। ਅਸੀਂ ਬਿਲਕੁਲ ਇਹ ਗੱਲ ਦੇ ਬਿਲਕੁਲ ਖਿਲਾਫ ਆ। ਜਿਹੜੇ ਸਾਡੇ ਕੈਂਡੀਡੇਟ ਨੇ ਇੱਥੋਂ ਦੇ, ਉਹਨਾਂ ਦੀ ਵੀ ਅਸੀਂ ਇਸ ਗੱਲ ਦੀ ਨਿੰਦਾ ਕਰਾਂਗੇ, ਜਿਹੜੇ ਸਾਡੇ ਭਾਈਚਾਰੇ ਦੇ ਆ ਕੇ ਇੱਕ ਇੰਨੀ ਵੱਡੀ ਉਂਗਲੀ ਕੀਤੀ ਆ।
ਇਹ ਕੰਮ ਕਰਾਉਣਾ ਹੀ ਨਹੀਂ ਸੀ ਉਹਨਾਂ ਨੇ।
ਇਸ ਕਰਕੇ
ਇਲੈਕਸ਼ਨ ਦੀ ਡੇਟ ਤਾਂ ਨਹੀਂ ਜਿਹੜੀ ਹੈਗੀ ਅਨਾਉਂਸ?
ਇਲੈਕਸ਼ਨ ਦੀ ਡੇਟ ਪਰਸੋਂ ਨੂੰ ਰੱਖੀ ਗਈ ਆ। ਇਹ ਇਲੈਕਸ਼ਨ ਦੀ ਡੇਟ ਰੱਖਣ ਕਰਕੇ ਹੀ ਸਾਰਾ ਕੁਝ ਕੀਤਾ ਗਿਆ।
ਅੱਜ ਇਹ ਡਿਕਲੇਅਰ ਹੋਈ ਹੈ ਜੀ?
ਅੱਜ ਇਹ ਡਿਕਲੇਅਰ ਹੋਈ ਆ।
ਇਹ ਤਾਂ ਪਹਿਲੀ ਗੱਲ ਹੋਇਆ ਜੀ, ਕਦੇ ਅੱਜ ਤੱਕ ਵੀ ਨਹੀਂ ਹੋਇਆ। ਦੇਖੋ, ਪਹਿਲਾਂ ਮੈਂ ਵੀ 4 ਵਾਰ ਪ੍ਰਧਾਨ ਬਣਿਆ, ਪ੍ਰੇਮ ਗੋਇਲ ਜੀ ਵੀ ਬਣਦੇ ਰਹੇ ਨੇ, 17 ਵਾਰ ਉਹ ਬਣੇ ਨੇ। ਜਾਣੀ ਇਹ ਪਹਿਲੀ ਗੇਲ ਇਹ ਕੰਮ ਹੋਇਆ ਵੀ ਪੋਲੀਟੀਕਲ ਇੰਨੀ ਦਖਲਅੰਦਾਜ਼ੀ। ਠੀਕ ਹੈ, ਪੋਲੀਟੀਕਲ ਬਣਾਉਂਦੇ ਹੁੰਦੇ ਨੇ ਆਪਦੇ ਆਪਦੇ ਪ੍ਰਧਾਨਾਂ ਨੂੰ, ਆਪਦੇ ਗਰੁੱਪਾਂ ਨੂੰ, ਪਰ ਉਹਨਾਂ ਨੇ ਕਦੇ ਇਹ ਕੰਮ ਨਹੀਂ ਕਰਿਆ ਹੈਗਾ ਵੀ ਜਾ ਕੇ ਬਾਅਦ ਦੇ ਵਿੱਚ ਇਲੈਕਸ਼ਨ ਹੁੰਦੀ ਸੀ, ਅਗਲਾ ਕਹਿੰਦਾ ਸੀ ਮੇਰਾ ਇਹ ਕੈਂਡੀਡੇਟ ਹੈ। ਬਾਕੀ ਅਸੀਂ ਆਪ ਵੀ ਪੋਲੀਟੀਕਲਾਂ ਨੂੰ ਰੋਕ ਦਿੰਦੇ ਹੁੰਦੇ ਸੀ ਵੀ ਸਾਡਾ ਵਪਾਰਕ ਅਦਾਰਾ ਹੈ ਜੀ, ਵੀ ਠੀਕ ਹੈ ਮੰਡੀ ਨਹੀਂ ਚੁਣਨਾ, ਦੇਖੋ ਵੋਟ ਅੰਦਰ ਜਾ ਕੇ ਪੈਣੀ ਹੈ, ਵੀ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਹੋਇਆ। ਅੱਗੇ ਕਾਕਾ ਰਣਦੀਪ ਸਿੰਘ ਖੜਾਉਂਦੇ ਰਹੇ ਨੇ, ਜਦੋਂ ਉਹਦਾ ਜੇ ਹਾਰ ਵੀ ਜਾਂਦਾ ਸੀ ਬੰਦਾ ਤਾਂ ਦੂਏ ਨੂੰ ਆਪ ਮੁਬਾਰਕਾਂ ਦਿੰਦੇ ਸੀ, ਕਹਿੰਦੇ ਤੇ ਅੱਧੀ ਰਾਤ ਦਰਵਾਜ਼ੇ ਖੁੱਲ੍ਹੇ ਨੇ, ਤੁਹਾਡਾ ਵਪਾਰਕ ਅਦਾਰਾ ਹੈ। ਵੈਸੇ ਇੱਥੇ ਖੜਨ ਵਾਲਾ ਜਿਹੜਾ ਮਤਲਬ ਇਹ ਕੰਮ ਜਿਹਦੇ ਹੱਕ 'ਚ ਹੋ ਰਿਹਾ ਉਹਨੂੰ ਵੀ ਚਾਹੀਦਾ ਵੀ ਨਾ ਜੀ ਅਸੀਂ ਰੇੜਾ ਨਹੀਂ ਪੈਣ ਦਿੰਦੇ ਹੈਗੇ। ਇਹ ਕੰਮ ਥੋੜ੍ਹੀ ਆ ਵੀ ਕਿਸੇ ਆੜ੍ਹਤੀਆਂ ਨੂੰ ਦੱਬ ਕੇ ਵੋਟ ਪਵਾਉਣੀ ਹੈ। ਇਹ ਫਿਰ ਕਾਹਦਾ ਜੀ, ਇਹ ਤਾਂ ਕਿਸੇ ਨੂੰ ਕੰਪੈਲ ਕਰਕੇ, ਕਿਸੇ ਨੂੰ ਵਪਾਰ ਅਗਲੇ ਦਾ ਖਰਾਬ ਕਰਕੇ, ਨਾਲੇ ਦਿਲ ਤੋਂ ਵੋਟ ਨਹੀਂ ਨਾ ਪੈਂਦੀ ਹੈਗੀ, ਇਹ ਤਾਂ ਮਜਬੂਰੀ ਤੋਂ ਵੋਟ ਪੈ ਰਹੀ ਹੈ। ਇਹਦਾ ਕੀ ਫਾਇਦਾ ਇਹ ਜੀ ਵੋਟ ਦਾ?
ਉਹਨਾਂ ਤੇ ਕਿਉਂ ਨਹੀਂ ਹੋਈ ਜੀ, ਇਹ ਵੀ ਦੱਸ ਦਿਓ ਜੀ।
ਹਾਂ, ਹਾਂ, ਹੁਣ ਦੇਖੋ ਤੁਸੀਂ ਜਿਹੜੇ ਬੰਦੇ ਨਾਲ ਚੱਲ ਰਹੇ ਨੇ ਉਹਨਾਂ ਦੇ ਰੇੜਾਂ ਪੈ ਰਹੀਆਂ ਨੇ।
ਉਹਨਾਂ ਦੇ ਬੰਦੇ ਤੇ ਕਿਉਂ ਨਹੀਂ ਹੋਈ ਜੀ?
ਕੱਲ੍ਹ ਦਾ ਡੀਐਮ ਦਾ ਇਹਨੂੰ ਫੋਨ ਆ ਰਿਹਾ ਬਾਰ-ਬਾਰ ਵੀ ਤੈਨੂੰ ਬੈਠਣਾ ਪੈਣਾ, ਤੈਨੂੰ ਫਲਾਨਾ ਕਰਨਾ। ਦੱਸੋ ਇਹ ਕੋਈ ਤੁਕ ਬਣਦੀ ਹੈ? ਡੀਐਮਓ ਪਟਿਆਲਾ ਜੀ।
ਸਾਡਾ ਕੋਈ ਰੋਲ ਨਹੀਂ, ਸਾਡਾ ਕਿਸੇ ਕਿਸੇ ਯੂਨੀਅਨ ਸਾਡਾ ਕਿਸੇ ਨਾਲ ਕੋਈ ਸੰਬੰਧ ਨਹੀਂ। ਮਾਰਕੀਟ ਕਮੇਟੀ ਦਾ ਕਿਸੇ ਵੀ ਏ ਨਾਲ ਬੀ ਨਾਲ ਕਿਸੇ ਕਿਸੇ ਯੂਨੀਅਨ ਨਾਲ ਕੋਈ ਸੰਬੰਧ ਨਹੀਂ। ਮੈਂ ਤਾਂ ਹੁਣ ਮੁਲਾਜ਼ਮ ਪੁੱਛਿਆ, ਕਹਿੰਦਾ ਡੀਐਮਓ ਸਾਹਿਬ ਆਏ ਸੀਗੇ। ਡੀਐਮਓ ਸਾਹਿਬ ਉਹ ਡਿਸਟ੍ਰਿਕਟ ਕਮੇਟੀ ਅਫਸਰ ਹੈ, ਉਹ ਕੰਪੀਟੈਂਟ ਅਥਾਰਟੀ ਹੈ, ਉਹ ਕਿਸੇ ਦਾ ਵੀ ਰਿਕਾਰਡ ਉਹ ਚੱਕ ਸਕਦੇ ਆ, ਪਰ ਇਹਦਾ ਕਿਸੇ ਨਾਲ ਕੋਈ ਨਹੀਂ ਹੈਗਾ। ਇਹਦੇ ਨਾਲ ਹੀ ਨਹੀਂ, ਡੀਐਮਓ ਸਾਹਿਬ ਕਿਸੇ ਵੀ ਸਟਾਫ ਨੂੰ, ਕਿਸੇ ਮੈਂਬਰ ਨੂੰ ਲੈ ਸਕਦੇ ਆ। ਹਾਇਰ ਅਥਾਰਟੀ ਹੈ ਡਿਸਟ੍ਰਿਕਟ ਦੇ, ਉਹ ਮਾਲਕ ਨੇ, ਉਹ ਜਾਂਦੇ। ਜਿਹੜੀ ਗੱਲ ਮਤਲਬ ਕਿਸੇ ਯੂਨੀਅਨ ਨਾਲ ਹੈਗਾ, ਮੈਂ ਤੁਹਾਨੂੰ ਫਿਰ ਕਹਿੰਦਾ, ਮਾਰਕੀਟ ਕਮੇਟੀ ਦਾ, ਮੰਡੀ ਬੋਰਡ ਦਾ, ਕਿਸੇ ਵੀ ਯੂਨੀਅਨ ਦਾ ਏ ਨਾਲ ਬੀ ਨਾਲ ਸਾਡਾ ਕਿਸੇ ਨਾਲ ਕੋਈ ਸੰਬੰਧ ਨਹੀਂ।
ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਮੈਂ ਤਾਂ ਇਹ ਚਾਹੁੰਦਾ ਕਿ ਸਾਰੇ ਸਰਬਸੰਮਤੀ ਦੇ ਨਾਲ ਜਿਹੜਾ ਅਗਲਾ ਪ੍ਰਧਾਨ ਉਹ ਚੁਣ ਲੈਣ। ਔਰ ਮੈਂ ਵੀ ਬੇਨਤੀ ਕੀਤੀ ਸੀ ਕਿ ਇਜਲਾਸ ਬੁਲਾ ਕੇ ਪ੍ਰੋਪਰ ਤਰੀਕੇ ਨਾਲ ਜਿਹੜਾ ਪ੍ਰੋਟੋਕੋਲ ਨੂੰ ਫੋਲੋ ਕੀਤਾ ਜਾਵੇ। ਪਰ ਜੇ ਫਿਰ ਵੀ ਕੋਈ ਲੋਕਤੰਤਰ ਹੈ, ਇਹਦੇ ਵਿੱਚ ਹਰ ਇੱਕ ਨੂੰ ਹੱਕ ਹੈ, ਜੇ ਕੋਈ ਇਲੈਕਸ਼ਨ ਲੜਨੀ ਚਾਹੁੰਦਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਕੋਈ ਇਲੈਕਸ਼ਨ ਲੜਨਾ ਚਾਹੇ ਤਾਂ ਲੜ ਸਕਦਾ ਜੀ। ਤੇ ਜਿਵੇਂ ਅੱਜ ਜਿਹੜਾ ਜੀ ਕੋਈ ਰੇਡ ਵਗੈਰਾ ਵੀ ਪਈ ਹੈ, ਉਹ ਡਿਪਾਰਟਮੈਂਟ ਦਾ ਕੰਮ ਹੈ ਜੀ, ਜਿਹੜਾ ਮੰਡੀ ਬੋਰਡ ਦਾ ਕੰਮ ਆ, ਔਰ ਮੰਡੀ ਬੋਰਡ ਦਾ ਕੰਮ ਜਿਹੜਾ ਉਹਦੇ ਵਿੱਚ ਸਾਡੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਔਰ ਰੈਂਡਮਲੀ ਉਹ ਚੈਕਿੰਗ ਕਰਦੇ ਆ ਸਾਰੇ ਕਿਤੇ, ਕਿਉਂਕਿ ਉੱਪਰੋਂ ਵੀ ਸਰਕਾਰ ਸਖਤ ਆ ਬਹੁਤ ਜੀ। ਔਰ ਸਾਡੇ ਪਿੱਛੇ ਜੇ ਤੁਸੀਂ ਦੇਖਿਆ ਨਾ, ਸਾਡੇ ਜਿਹੜੇ ਮੰਤਰੀ ਨੇ ਲਾਲਚੰਦ ਕਟਾਰੂ ਚੱਕ ਜੀ, ਉਹ ਵੀ ਮੰਡੀਆਂ ਦੀ ਚੈਕਿੰਗ ਕਰਕੇ ਗਏ ਨੇ, ਸ਼ੈਲਰਾਂ ਦੀ ਚੈਕਿੰਗ ਕਰਕੇ ਗਏ ਨੇ। ਉਹ ਸਖਤਾਈ ਬਹੁਤ ਹੈ ਜੀ। ਔਰ ਇਹਦੇ ਵਿੱਚ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ। ਔਰ ਜੇ ਕਿਸੇ ਦਾ ਸਹੀ ਹੈ ਕੰਮ ਤਾਂ ਸਹੀ ਹੈ, ਜੇ ਕਿਸੇ ਦਾ ਗਲਤ ਹੈ ਤਾਂ ਉਹਨੂੰ ਕੋਈ ਨਹੀਂ ਬਚਾ ਸਕਦਾ ਜੀ। ਇਹ ਸਰਕਾਰ ਦੀ ਰੈਂਡਮਲੀ ਚੈਕਿੰਗ ਜਿਹੜੀ ਹੈ ਡਿਪਾਰਟਮੈਂਟ ਦੀ ਚੱਲ ਰਹੀ ਹੈ। ਔਰ ਜਿਹੜੀ ਇਲੈਕਸ਼ਨ ਹੈ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ, ਉਹ ਮੈਂ ਚਾਹੁੰਦਾ ਕਿ ਸਾਰੇ ਰਲ ਮਿਲ ਕੇ ਅੱਛੇ ਤਰੀਕੇ ਨਾਲ ਸਾਰੀ ਆੜ੍ਹਤੀ ਭਾਈਚਾਰਾ ਜਿਹੜਾ ਹੈਗਾ, ਇੱਕ ਭਾਈਚਾਰਕ ਸਾਂਝ ਹੈ ਪੁਰਾਣੀ, ਉਹਦੇ ਮੁਤਾਬਕ ਸਾਰੇ ਰਲ ਮਿਲ ਕੇ ਇਕੱਠੇ ਆਪਣਾ ਇੱਕ ਪ੍ਰਧਾਨ ਜਿਹੜਾ, ਜਿਵੇਂ ਮੈਂ ਦੱਸਿਆ ਕਿ ਸਾਡੇ ਸੁਰਿੰਦਰ ਗੁਪਤਾ ਜੀ ਹੈਗੇ ਨੇ, ਤੇ ਸਾਰੇ ਰਲ ਮਿਲ ਕੇ ਨਾਲ ਸਾਰੇ ਉਹਨਾਂ ਦਾ ਜਿਹੜਾ ਸਹਿਯੋਗ ਦਿਓ ਤੇ ਉਹਨਾਂ ਨੂੰ ਮਿਲ ਕੇ ਸਾਰੇ ਸਰਬਸੰਮਤੀ ਨਾਲ ਪ੍ਰਧਾਨ ਬਣਾ ਲਓ। ਅਗਲੇ ਸਾਲ ਜਿਹੜਾ ਕੋਈ ਹੋਰ ਬਿਹਤਰ।